ਆਹ ਫੁੱਲ ਲਿਆਂਦੇ ਸੀ ਅੱਜ ਨਵੇਂ, ਅਜੇ ਪੂਰੀ ਤਰ੍ਹਾਂ ਤੁਰੇ ਨਹੀਂ ਆ। ਤੇ ਇਹ ਫੁੱਲ ਨੂੰ ਵੀ ਲੱਗ ਗਿਆ ਵਾ ਫੁੱਲ। ਇਹ ਪੂਰੀ ਤਰ੍ਹਾਂ ਖਿੜਦੇ ਵੀ ਨਹੀਂ ਹੈਗੇ, ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਆ। ਤੇ ਉਹਦਾ ਡੋਡੀਆਂ ਅੱਗੇ ਕਾਫੀ ਲੱਗੀਆਂ ਹੋਈਆਂ ਵੇਖੋ, ਤੇ ਇੱਥੋਂ ਵੀ ਲੱਗ ਚੁੱਕਾ ਆ ਕਿ ਖਰਾਬ ਹੋ ਚੁੱਕਾ ਆ ਇਸ ਤਰ੍ਹਾਂ। ਆ ਵੀ ਅੱਜ ਹੀ ਲਿਆਂਦੇ ਆ ਨਵੇਂ ਫੁੱਲ। ਆ ਹੈਗੇ ਸਨਫਲਾਵਰ, ਵੇਖੋ ਕਿਵੇਂ ਦੇ ਹੁੰਦੇ ਆ ਆ ਜਿਹੜੇ। ਤੇ ਆ ਵੀ ਫੁੱਲ ਅੱਜ ਨਵਾਂ ਲਿਆਂਦਾ ਵਾ। ਕਿਵੇਂ ਦੇ ਫੁੱਲ ਖਿੜਨੇ ਆ, ਜਿਵੇਂ ਇਹਦੀਆਂ ਡੋਡੀਆਂ ਛੋਟੀਆਂ ਛੋਟੀਆਂ ਵਾ, ਮੈਨੂੰ ਲੱਗਦਾ ਫੁੱਲ ਵੀ ਇਹਦੇ ਬਿਲਕੁਲ ਛੋਟੇ ਛੋਟੇ ਹੀ ਖਿੜਨਗੇ। ਤੇ ਇਹਦਾ ਵੈਸੇ ਗੁਲਦਸਤਾ ਜਿਹਾ ਬਣ ਜਾਂਦਾ ਵਾ। ਤੇ ਆ ਹੈਗਾ ਸਾਡਾ ਮਨੀ ਪਲਾਂਟ। ਆ ਵੀ ਫੁੱਲ ਨਵੇਂ ਲਿਆਂਦੇ ਅਜੇ, ਤੇ ਇਹਨਾਂ ਵਾਸਤੇ ਗਮਲੇ ਲਿਆ ਕੇ ਤੇ ਇਹਨਾਂ ਨੂੰ ਗਮਲੇ ਦੇ ਵਿੱਚ ਲਾਵਾਂਗੇ। ਕੁਛ ਅਸੀਂ ਇਹਨਾਂ ਗਮਲਿਆਂ ਦੇ ਵਿੱਚ ਹੀ ਲਾ ਦਿੱਤੇ ਆ ਫੁੱਲ, ਤੇ ਕੁਛ ਜਿਹੜੇ ਗਮਲੇ ਲਿਆ ਕੇ ਲਾਵਾਂਗੇ ਨਵੇਂ। ਠੰਡੀ ਠੰਡੀ ਜਿਹੀ ਹਵਾ ਵਗਣ ਡਈ ਆ, ਬਹੁਤ ਸੋਹਣੀ। ਤੇ ਇਹਨੂੰ ਬਹੁਤ ਪਿਆਰੇ ਫੁੱਲ ਲੱਗਣੇ ਆ ਇਸ ਬੂਟੇ ਨੂੰ। ਆ ਵੀ ਨਿਊ ਫੁੱਲ ਲਿਆਂਦਾ ਸੀਗਾ, ਤੇ ਆਹ ਤੇ ਪਹਿਲਾਂ ਸੀਗਾ ਸਾਡੇ ਘਰ ਫੁੱਲ। ਆਹ ਦੁਪਹਿਰ ਖਿੜੀ ਆ ਕਿ ਪਤਾ ਨਹੀਂ ਕੀ ਚੀਜ਼ ਵਾ। ਆਹ ਤੇ ਬਹੁਤ ਹੀ ਪਿਆਰੇ ਫੁੱਲ ਵਾ ਨਾ ਆ ਜਿਹੜੇ, ਬਹੁਤ ਸੋਹਣੇ ਲੱਗਦੇ ਆ। ਤੇ ਇਹਦੀ ਕੀ ਲਾਈਫ ਜੀ ਵੀ ਕਾਫੀ ਜ਼ਿਆਦੀ ਹੁੰਦੀ ਆ, ਮਤਲਬ ਕਿ ਮੁਰਝਾਉਂਦੇ ਨਹੀਂ ਜਲਦੀ। ਐਵੇਂ ਦਾ ਬੂਟਾ ਸਿੰਗਲ ਜਿਹਾ। ਆਹ ਲਾਗੇ ਥੱਲੇ ਹੋਰ ਕੋਈ ਆ ਫੁੱਲ।
ਆਹ ਤੇ ਤੁਹਾਨੂੰ ਪਤਾ ਸਾਡੇ ਪੁਰਾਣੇ ਹੀ ਫੁੱਲ ਹੈਗੇ ਆ।
ਆਹ ਵਾਲੇ ਫੇਰ ਅੱਜ ਲਿਆਂਦੇ ਸੀਗੇ ਦੋ, ਇਹਦੇ ਨਾਲ ਦਾ ਤੁਹਾਨੂੰ ਅੱਗੇ ਵਿਖਾਇਆ ਵਾ, ਇਹ ਦੋ ਬੂਟੇ ਲਿਆਂਦੇ ਸੀ ਤੇ ਆਹ ਇੱਕ ਨਾਲ ਹੋਰ ਆ।
ਇੱਧਰ ਅਰਨਵਦੀਪ ਆਉਂਦਾ ਭੱਜਾ ਭੱਜਦਾ, ਵੇਖੋ ਇੱਕ ਬਾਂਹ ਮਾਰ ਕੇ।
ਮੰਮਾ, ਪਾਪਾ ਨਹੀਂ।
ਕੀ ਕਰਨਾ ਲਿਫਾਫਾ?
ਮੈਂ ਉਹਦੇ ਤੇ ਮਿੱਟੀ ਪਾਉਣੀ ਆ।
ਮਿੱਟੀ ਕਿੱਥੇ ਖੜਨੀ ਲਿਫਾਫੇ 'ਚ ਪਾ ਕੇ?
ਉੱਥੇ ਡੋਲਣ।
ਆ ਮਿਰਚਾਂ ਪੂਰੀ ਤਰ੍ਹਾਂ ਸੁੱਕ ਗਈਆਂ ਵਾ ਤੇ ਪੀਹਣ ਨੂੰ ਹੋ ਗਈਆਂ ਤਿਆਰ। ਆਹ ਲਾਲ ਲਾਲ ਜਿਹੜੀਆਂ ਜ਼ਿਆਦਾ ਲਾਲ ਨੇ, ਇਹ ਆਪਣੀਆਂ ਘਰ ਦੀਆਂ ਵਾ, ਤੇ ਆਹ ਮੁੱਲ ਦੀਆਂ ਲਿਆਂਦੀਆਂ ਜਿਹੜੀਆਂ ਸਬਜ਼ੀ ਦੇ ਨਾਲ ਆ ਜਾਂਦੀਆਂ, ਇਹਨਾਂ ਦਾ ਕੁਛ ਕਲਰ ਇਸ ਤਰ੍ਹਾਂ ਵਾ। ਤੇ ਜ਼ਿਆਦਾ ਲਾਲ ਜਿਹੜੀਆਂ ਆਪਣੀਆਂ ਘਰ ਦੀਆਂ ਹੀ ਆ। ਅੱਜ ਮੈਂ ਚਾਰ ਪਾ ਦਿੱਤਾ ਵਾ ਅਚਾਰ ਗਲਗਲ ਦਾ। ਗਲਗਲ ਤੇ ਅਦਰਕ ਦਾ ਬਹੁਤ ਪਿਆਰਾ ਅਚਾਰ ਬਣਿਆ ਵਾ। ਇੱਕ ਗਲਗਲ ਤੇ ਪਾਈਆ ਅਦਰਕ ਪਾਤਾ ਵਾ, ਪੰਜ ਸੱਤ ਮਿਰਚਾਂ ਹਰੀਆਂ ਤੋੜ ਕੇ ਪਾਤੀਆਂ। ਅਚਾਰ ਦਾ ਕਲਰ ਕੁਛ ਇਸ ਤਰ੍ਹਾਂ ਦਾ ਵਾ, ਇਸ ਤਰ੍ਹਾਂ ਦਾ ਪਿਆ ਵਾ, ਬਿਲਕੁਲ ਤਾਜ਼ਾ ਹੀ ਆ।
ਬਹੁਤ ਪਿਆਰਾ ਅਚਾਰ, ਭਾਵੇਂ ਹੁਣੇ ਖਾ ਲਓ ਅਦਰਕ ਦਾ, ਬਹੁਤ ਟੇਸਟੀ ਬਣਿਆ। ਭੁੱਟੋ ਕੀ ਕਰਦੀ ਆ? ਨਹੀਂ ਭੁੱਟੋ, ਖੁਰਕੀ ਹੋਈ ਜਾਂਦੀ ਆ। ਇਹਨਾਂ ਨੂੰ ਲੜਦੀਆਂ ਵਾ ਮੱਖੀਆਂ ਤੇ ਬਹੁਤ ਤੜਫਦੀਆਂ ਵਾ। ਮੱਖੀਆਂ ਵੀ ਬਿਲਕੁਲ ਨਿੱਕੀਆਂ ਨਿੱਕੀਆਂ ਜਿਹੀਆਂ। ਹੀ ਮੈਕਸ ਟਿਊਬ ਹੁੰਦੀ ਇੱਕ, ਉਹ ਲਾਈ ਦੀ ਆ, ਉਹ ਵੀ ਜਿੱਥੇ ਜ਼ਖਮ ਹੋਏ ਮੱਖੀਆਂ ਨੇ ਕੀਤੇ ਹੁੰਦੇ ਮਾਰੀ ਨਾ, ਤੇ ਪਰ ਫੇਰ ਵੀ ਬਹੁਤ ਮੱਖੀ ਲੜਦੀ ਹੈ ਇਹਨਾਂ ਨੂੰ। ਜੀ ਬੇਟਾ, ਕੀ ਬਣਾਉਣ ਡੇ ਜੇ?
ਮਿੱਟੀ ਪਾਉਂਦੀ ਆ।
ਕਿੱਥੇ?
ਇੱਥੇ ਤੂੰ ਇਹਨੂੰ ਕਿੱਟਣਾ।
ਕਿਹਨੂੰ?
ਇਹਨੂੰ ਮਿੱਟੀ ਨੂੰ।
ਮਿੱਟੀ ਨੂੰ ਸੁੱਟਣਾ ਵਾ? ਤੇ ਕੀ ਕਰਨ ਨੂੰ ਮਿੱਟੀ ਪਾਉਣ ਡੇ ਜੇ?
ਉਹਦਾ ਦਾਦੀ ਤੂੰ ਹੀ ਆਇਆ, ਤੂੰ ਫਾਤੇ ਰੱਖਣ। ਹਾਂ ਤੂੰ ਫਾਫਾ।
ਕੀ ਫੜ ਕੇ ਰੱਖਾਂ? ਲਿਫਾਫਾ ਫੜ ਕੇ ਰੱਖਾਂ?
ਬਾਥ ਲਾਠ ਦਾਦੀ।
ਚੰਗਾ।
ਲਾਠ।
ਇਹ ਆ ਬੱਚਿਆਂ ਦੀਆਂ ਖੇਡਾਂ। ਹੂੰ ਲਿਫਾਫੇ ਦੇ ਵਿੱਚ ਮਿੱਟੀ ਪਾ ਕੇ ਤੇ ਦੂਜੇ ਥਾਂ ਢੇਰੀ ਲਾਈ ਜਾਂਦਾ। ਪੁੱਟ ਪੁੱਟ ਕੇ ਟੋਆ ਕਿੱਡਾ ਪਾ ਦਿੱਤਾ ਵਾ ਇਹਨੇ। ਕਿਹੜੀ ਵੀਡੀਓ ਕਿਹੜੀ? ਅਰਨਬ ਕਿੱਥੇ ਖਾਣ ਡਿਆ ਵਾ?
ਹੋ ਮੈਂ ਤੂੰ ਇੱਥੇ ਰਹਿ ਵੀ ਮੈਂ ਬਸ ਦੋ ਮਾਂ।
ਢੋਲ ਲਾਵਾਂ?
ਇੱਥੇ ਆ ਦੋ ਆ ਇੱਥੇ ਬਸ। ਚਲੋ ਮੈਨੂੰ ਕਹੀਏ ਮੈਂ ਤੇ।
ਮਸਰ, ਰਾਜਮਾ।
ਰਾਜਮਾ, ਮਸਰ, ਮਾਂਹ ਤੇ ਛੋਲਿਆਂ ਦੀ ਦਾਲ। ਇਹ ਸਾਡੀ ਬਣਨ ਲੱਗੀ ਅੱਜ ਬਾਬੇ ਵਾਲੀ ਦਾਲ। ਰੁੱਖਾਂ ਦੀ ਪੱਤਝੜ ਹੋ ਚੁੱਕੀ ਆ ਤੇ ਅਸੀਂ ਰੁੱਖ ਛਾਂਗ ਵੀ ਦਿੱਤੇ ਆ ਥੋੜੇ ਬਾਲੇ। ਤੇ ਜਾਮਨੂ ਨੇ ਸਦਾ ਬਹਾਰ ਇਦਾਂ ਹੀ ਪੱਤੇ ਰਹਿੰਦੇ ਆ, ਕਦੀ ਨਹੀਂ ਇਹਦੇ ਮਤਲਬ ਪੱਤਝੜ ਨਹੀਂ ਹੋਈ। ਜੇ ਹੁੰਦੀ ਵੀ ਆ ਪੱਤਝੜ ਤੇ ਇਹਦੇ ਨਾਲੋਂ ਨਾਲ ਲੱਗੇ ਰਹਿੰਦੇ ਆ, ਹਰਿਆ ਭਰਿਆ ਹੀ ਬੂਟਾ ਰਹਿੰਦਾ ਵਾ। ਤੰਦੂਰ ਅੱਜ ਮੈਂ ਫੇਰ ਤਾ ਦਿੱਤਾ ਵਾ ਤੇ ਮੈਂ ਬਣਾਉਂਗੀ ਫੁਲਕੇ। ਜਦੋਂ ਬਿਲਕੁਲ ਮੱਗ ਕੇ ਲਾਲ ਹੋ ਜਾਏਗਾ ਤੇ ਫੇਰ ਫੁਲਕੇ ਬਣਾਉਂਗੀ। ਬਹੁਤ ਜ਼ਿਆਦਾ ਅੱਗ ਬਲਦੀ ਆ, ਬਹੁਤ ਵਾਹਵਾ ਲੱਕੜਾਂ ਪਾ ਕੇ ਬਣਾਈਏ ਤੇ ਫੇਰ ਇਹ ਤਪਦਾ ਚੰਗੀ ਤਰ੍ਹਾਂ। ਨੇੜਿਓਂ ਕਰਕੇ ਮੋਬਾਇਲ ਨੂੰ ਸੇਕ ਪੈਂਦਾ ਵਾ, ਇੰਨੀ ਨੇੜਿਓਂ ਵੀਡੀਓ ਨਹੀਂ ਬਣਦੀ।
ਇਸ ਵੇਲੇ ਮੌਸਮ ਕੁਛ ਇਸ ਤਰ੍ਹਾਂ ਦਾ ਵਾ। ਸਾਗ ਸਾਡਾ ਬਹੁਤ ਸੋਹਣਾ ਦਿਸਣ ਡਿਆ। ਆਹ ਇੱਧਰ ਦੇਖੋ, ਬਹੁਤ ਵਧੀਆ ਹਰਿਆਲੀ ਹਰਿਆਲੀ, ਗਰੀਨਰੀ ਬਹੁਤ ਅੱਛੀ ਲੱਗਦੀ ਹੈ। ਆਹ ਲਸਣ ਕੁਛ ਸਾਡਾ ਇਸ ਤਰ੍ਹਾਂ ਦਾ ਹੋਇਆ ਵਾ ਤੇ ਹੋਰ ਵੀ ਬੀਜਾਂਗੇ ਅਸੀਂ। ਪਾਲਕ ਵੀ ਹੋਈ ਆ ਤੇ ਧਨੀਆ ਸਾਡਾ ਬਿਲਕੁਲ ਨਹੀਂ ਉੱਗਿਆ ਹੈਗਾ। ਮੇਥੀ ਵੀ ਉੱਗ ਗਈ ਤੇ ਗੋਭੀ ਵੀ ਹੋ ਗਈ ਕਾਫੀ ਸੋਹਣੀ। ਆਹ ਬੂਟਾ ਪਤਾ ਨਹੀਂ ਕਾਹਦਾ ਉੱਗਿਆ ਵਾ, ਕੋਈ ਬੀਜ ਵੀ ਲਾਇਆ ਤੇ ਮੁੜ ਕੇ ਹੁਣ ਸਾਨੂੰ ਭੁੱਲ ਗਿਆ ਚੇਤਾ ਵੀ ਇਹ ਕਾਹਦਾ ਬੀਜ ਆ। ਏਡੇ ਏਡੇ ਦੇ ਪੱਤੇ ਆ, ਪਤਾ ਨਹੀਂ ਕਿਹੜੀ ਚੀਜ਼ ਦੇ ਆ, ਬਿਲਕੁਲ ਨਹੀਂ ਸਮਝ ਹੈਗੀ। ਵੈਸੇ ਬੀਜਿਆ ਹੈ ਸੀ ਕੁਛ ਅਸੀਂ ਇੱਥੇ, ਤੇ ਹੁਣ ਯਾਦ ਭੁੱਲ ਗਿਆ ਵੀ ਅਸੀਂ ਕੀ ਬੀਜਿਆ। ਆਹ ਹੈਗਾ ਸਾਡਾ ਕਾਲਾ ਅਮਰੂਦ। ਇਹਨੂੰ ਵਧਿਆ ਫੁੱਲਿਆ ਵੀ ਬਹੁਤ ਘੱਟ ਆ ਤੇ ਆ ਉੱਪਰ ਜਾ ਕੇ ਤੇ ਇੱਕ ਦੋ ਇਸ ਤਰ੍ਹਾਂ ਲੱਗੇ ਆ ਅਮਰੂਦ। ਇੱਧਰ ਕੋਈ ਨੇੜੇ ਹੋਇਆ ਤੁਹਾਨੂੰ ਵਿਖਾਉਣੇ ਆ। ਬਿਲਕੁਲ ਕਾਲੇ ਅਮਰੂਦ ਹੀ ਆ। ਇਹਨੂੰ ਲੱਗਦੇ ਵੀ ਘੱਟ ਆ ਤੇ ਬੂਟਾ ਵੀ ਵਧਿਆ ਫੁੱਲਿਆ ਬਹੁਤ ਘੱਟ। ਇੱਥੇ ਇੱਕ ਹੈਗਾ ਸੀਗਾ। ਆਹ ਫਲੀਆਂ ਦੀ ਰੋਤੀ ਹੁਣ ਵਾ, ਅਜੇ ਤੱਕ ਲੱਗੀ ਜਾਂਦੀਆਂ ਵਾ। ਇਹਨੂੰ ਵੱਲ ਨੂੰ ਵੱਢ ਦਿੱਤਾ ਸੀਗਾ, ਇੱਥੋਂ ਕੜੀ ਪੱਤਾ ਵੀ ਵੱਢ ਦਿੱਤਾ ਸੀ ਤੇ ਫਲੀਆਂ ਫੇਰ ਲੱਗੀਆਂ ਵਾ ਤੇ ਇਸ ਤਰ੍ਹਾਂ ਵੱਲਾਂ ਵੀ ਹੋਈਆਂ ਵਾ। ਤੇ ਕੜੀ ਪੱਤੇ ਦੇ ਬੂਟੇ ਕਾਫੀ ਹੋ ਗਏ ਆ। ਵੱਡਾ ਬੂਟਾ ਵੱਢ ਦਿੱਤਾ ਸੀਗਾ ਇਸ ਤਰ੍ਹਾਂ। ਆਹ ਸਾਡੀ ਸੇਊ ਬੇਰੀ ਕਹਿ ਸਕਦੇ ਆ ਆਪਾਂ ਇਹਨੂੰ ਪੰਜਾਬੀ ਦੇ ਵਿੱਚ, ਤੇ ਇਹਨੂੰ ਇਸ ਤਰ੍ਹਾਂ ਲੱਗੇ ਹੋਏ ਆ ਖਿਚੜੀ। ਮੈਨੂੰ ਤਾਂ ਲੱਗਦਾ ਇਹ ਝੂਠੀ ਜਿਹੀ ਖਿਚੜੀ ਹੈ, ਬੇਰ ਤੇ ਅਜੇ ਤੱਕ ਕੋਈ ਪਿਆ ਨਹੀਂ ਆ, ਫੇਰ ਦੁਬਾਰਾ ਲੱਗੂਗੀ ਸ਼ਾਇਦ। ਇਸ ਤਰ੍ਹਾਂ ਲੱਗੀ ਹੋਈ। ਸੂਰਜ ਅਸਤ ਹੋ ਚੁੱਕਿਆ ਵਾ ਤੇ ਸਾਡਾ ਤੰਦੂਰ ਵੀ ਤਪ ਕੇ ਹੋ ਚੱਲਿਆ ਰੈਡੀ। ਕਾਫੀ ਅੱਗ ਬਲਣ ਡਈ ਆ ਤੰਦੂਰ ਦੇ ਵਿੱਚ ਤੇ ਅੱਜ ਲਾਲ ਹੋ ਜਾਣਾ ਵਾ ਤੰਦੂਰ ਤਪ ਤਪ ਕੇ, ਫਿਰ ਪਕਾਉਣੇ ਇਹਦੇ ਉੱਤੇ ਫੁਲਕੇ। ਆਟਾ ਗੁੰਨ ਕੇ ਮੈਂ ਲੈ ਆਂਦਾ ਵਾ ਚੰਗੀ ਤਰ੍ਹਾਂ ਤੇ ਤੰਦੂਰ ਵੀ ਤਪ ਕੇ ਹੋ ਗਿਆ ਲਾਲ ਤੇ ਹੁਣ ਲਾਉਣੇ ਫੁਲਕੇ।
ਤੂੰ ਕਰਨਾ ਵਾ?
ਨਹੀਂ ਦੇਣਾ।
ਦਾਦਾ ਪੱਲਾ ਲਾ ਕੇ ਚੱਲਣਾ ਪੈਣਾ।
ਹੈਂ?
ਚੱਪਲ।
ਚੱਪਲਾਂ ਪਾ ਕੇ, ਪਾ ਕੇ।
ਦਾਦੂ, ਮੈਂ
ਚੱਲ ਚੜ, ਤੂੰ ਤੇ ਚੜ੍ਹਨ ਵੜ ਗਿਆ ਵਾ।
ਦਾਦੂ, ਮੈਂ ਰੇੜੀ ਤੇ ਬਹਿਣਾ।
ਚੱਲ। ਉਹ ਚੁੱਕ ਲਿਆ, ਚੱਲ।
ਤੰਦੂਰ ਬਹੁਤ ਗਰਮ ਆ।
ਐਡ ਕਰ।
ਲੱਗ ਗਈ ਰੋਟੀ। ਰੋਟੀਆਂ ਇਸ ਤਰ੍ਹਾਂ ਲਾ ਲਈਆਂ ਵਾ ਤੇ ਕੁਛ ਲਾਉਣੀਆਂ ਅਜੇ। ਤੰਦੂਰ ਦੀ ਪੱਕੀ ਰੋਟੀ ਬਹੁਤ ਟੇਸਟੀ ਬਣਦੀ ਆ। ਦਾਲ ਅਸੀਂ ਕੁੱਕਰ ਦੇ ਵਿੱਚ ਬਣਾਈ ਆ ਤੇ ਆਹ ਬਣਾ ਰੱਖੀ ਆ ਅਸੀਂ। ਦਾਲ ਨੂੰ ਤੜਕਾ ਲਾ ਲਿਆ ਵਾ ਇਸ ਤਰ੍ਹਾਂ। ਇਸ ਤਰ੍ਹਾਂ ਤੜਕਾ ਲਾ ਰੱਖਿਆ ਵਾ ਤੇ ਧਨੀਆ ਧੁਨੀਆ ਅਜੇ ਹੋਇਆ ਨਹੀਂ ਆ ਤੇ ਬਾਜ਼ਾਰੋਂ ਵੀ ਘੱਟ ਹੀ ਮਿਲਦਾ ਆ ਧਨੀਆ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਆ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਤੰਦੂਰ ਦੇ ਫੁਲਕੇ ਬਣਾ ਲਏ ਆ ਤੇ ਨਾਲ ਮਾਵਾਂ ਦੀ ਦਾਲ ਬਣਾਈ ਹੋਈ ਆ ਤੇ ਬਹੁਤ ਟੇਸਟੀ ਬਣੇ ਆ ਫੁਲਕੇ ਵੀ ਤੇ ਬਹੁਤ ਪਿਆਰੇ ਫੁਲਕੇ ਲੱਥੇ। ਅੱਜ ਤੰਦੂਰ ਕਾਫੀ ਤਪ ਗਿਆ ਸੀ ਤੇ ਵਧੀਆ ਤਪਿਆ ਹੋਵੇ ਤੰਦੂਰ ਤੇ ਵਧੀਆ ਰੋਟੀ ਪੱਕਦੀ ਆ। ਤੇ ਮਾਵਾਂ ਦੀ ਦਾਲ ਤੇ ਤਿੰਨ ਤਰ੍ਹਾਂ ਦੀ ਬਣਾਈ ਆ, ਮਸਰ ਮਾਂਹ ਤੇ ਵਿੱਚ ਪਾ ਕੇ ਰਾਜਮਾ ਤੇ ਚਣਿਆਂ ਦੀ ਦਾਲ ਦਲੀ ਪਾ ਕੇ ਬਣਾਈ ਹੈ। ਬਹੁਤ ਟੇਸਟੀ ਦਾਲ ਵੀ ਬਣੀ ਆ। ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆ ਲਿਆ ਕੇ ਰੱਖੀ ਅਸੀਂ ਸਲਾਦ ਵਾਸਤੇ ਮੂਲੀ ਤੇ ਬਨਾਨਾ ਲਿਆਂਦਾ ਵਾ, ਮਤਲਬ ਕੇਲਾ ਵੀ ਲਿਆਂਦਾ ਹੋਇਆ ਵਾ। ਬਹੁਤ ਟੇਸਟੀ ਲੱਗਦੀ ਹੈ ਮੂਲੀ। ਦਾਲ ਨਾਲ ਰੋਟੀ ਬਹੁਤ ਵਧੀਆ ਲੱਗਦੀ ਹੈ, ਤੰਦੂਰ ਦੀ ਰੋਟੀ ਤੇ ਮਾਵਾਂ ਦੀ ਦਾਲ ਨਾਲ ਮੂਲੀ ਬਹੁਤ ਵਧੀਆ ਟੇਸਟ ਹੁੰਦਾ।